ਪੁੱਤਰ ਦੇਸ਼ ਦੀ ਰਾਖੀ ਦੇ ਲਈ ਆਪਣੀਆਂ ਜਾਨਾਂ ਕੁਰਬਾਨ ਕਰਨ ਦੇ ਵਿੱਚ ਹਮੇਸ਼ਾ ਮੋਹਰੀ ਰਹਿੰਦੇ ਹਨ। ਕਾਰਗਿਲ ਜੰਗ ਦੇ ਵਿੱਚ ਵੀ ਪੰਜਾਬ ਦੇ ਜਵਾਨਾਂ ਨੇ ਸ਼ਹਾਦਤ ਦਾ ਇਤਿਹਾਸ ਲਿਖਿਆ, ਜੋ ਕਿ ਹਮੇਸ਼ਾ ਯਾਦ ਰੱਖਿਆ ਜਾਵੇਗਾ। ਪੰਜਾਬ ਦੇ ਪੁੱਤਰਾਂ ਨੇ ਕਾਰਗਿਲ ਦੀ ਜੰਗ ਜਿੱਤਣ ਦੇ ਵਿੱਚ ਵੱਡਾ ਯੋਗਦਾਨ ਪਾਇਆ। ਦੇਸ਼ ਦੇ ਵਿੱਚ ਹਰ ਸਾਲ ਕਾਰਗਿਲ ਵਿਜੇ ਦਿਵਸ ਮਨਾਇਆ ਜਾਂਦਾ ਹੈ। ਉੱਨੀ ਸੌ ਨੜਿਨਵੇਂ ਦੇ ਵਿੱਚ ਆਪਰੇਸ਼ਨ ਵਿਜੇ ਦਿਵਸ ਦੇ ਵਿੱਚ ਪੰਜਾਬ ਦੇ ਸੈਂਕੜੇ ਜਵਾਨ ਸ਼ਹੀਦ ਹੋਏ ਸਨ। ਇਸ ਜੰਗ ਦੇ ਵਿੱਚ ਸਭ ਤੋਂ ਛੋਟੀ ਉਮਰ ਦੇ ਸਿਪਾਹੀ ਬਲਜਿੰਦਰ ਸਿੰਘ ਛੋਕਰ, ਜੋ ਕਿ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੀ ਤਹਿਸੀਲ ਬਲਾਚੌਰ ਦੇ ਪਿੰਡ ਗੁਲਪੁਰ ਦੇ ਕੈਪਟਨ ਅਮਰਜੀਤ ਸਿੰਘ ਦੇ ਛੋਟੇ ਲੜਕੇ ਸਨ। ਸ਼ਹੀਦ ਸਿਪਾਹੀ ਬਲਜਿੰਦਰ ਸਿੰਘ ਦੇ ਪਰਿਵਾਰ ਨੂੰ ਬਹਾਦਰੀ ਦੇ ਲਈ ਮੈਡਲ ਦਿੱਤੇ ਗਏ। ਸਰਕਾਰ ਨੇ ਸ਼ਹੀਦਾਂ ਨੂੰ ਸਨਮਾਨਿਤ ਕਰਨ ਦੇ ਕਈ ਵਾਅਦੇ ਕੀਤੇ। ਜਿਸ ਤਰ੍ਹਾਂ ਪਿੰਡ ਦੇ ਸਟੇਡੀਅਮ ਦਾ ਨਾਮ ਸ਼ਹੀਦ ਦੇ ਨਾਮ ਤੇ ਰੱਖਿਆ ਗਿਆ, ਉਸ ਤਰ੍ਹਾਂ ਸ਼ਹੀਦ ਕਾਂਸਟੇਬਲ ਬਲਜਿੰਦਰ ਸਿੰਘ ਮਾਰਗ ਤੋਂ ਪਿੰਡ ਨੂੰ ਜਾਣ ਵਾਲੀ ਮੁੱਖ ਸੜਕ, ਸਕੂਲ ਅਤੇ ਲਾਇਬ੍ਰੇਰੀ ਦਾ ਨਾਮ ਵੀ ਸ਼ਹੀਦ ਦੇ ਨਾਮ ਤੇ ਰੱਖਿਆ ਗਿਆ। ਅੱਜ ਵੀ ਸ਼ਹੀਦ ਬਲਜਿੰਦਰ ਸਿੰਘ ਦਾ ਨਾਮ ਸੁਣਦਿਆਂ ਹੀ ਉਹਨਾਂ ਦੇ ਪਿਤਾ ਅਮਰਜੀਤ ਸਿੰਘ, ਵੱਡੇ ਭਰਾ ਹਰਵਿੰਦਰ ਸਿੰਘ ਅਤੇ ਹੋਰ ਪਰਿਵਾਰਕ ਮੈਂਬਰਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਹਨ।
ਸੂਬੇਦਾਰ ਮੇਜਰ ਆਨਰੇਰੀ ਕੈਪਟਨ ਸਿੱਖ ਰੈਜੀਮੈਂਟ ਚੋਂ ਪੈਨਸ਼ਨ ਆਇਆ ਹਾਂ। ਮੈਂ ਆਪਣੀ ਹਾਜ਼ਰ ਸਰਵਿਸ ਦੇ ਵਿੱਚ ਦੋਹਾਂ ਬੱਚਿਆਂ ਨੂੰ ਭਰਤੀ ਕਰਾ ਦਿੱਤਾ ਸੀ ਤੇ ਬਲਜਿੰਦਰ ਸਿੰਘ ਜਿਹੜਾ ਮੇਰਾ ਛੋਟਾ ਲੜਕਾ ਸੀ, ਇਸ ਨੂੰ ਦੋ ਹਜ਼ਾਰ ਅਠਾਨਵੇਂ 'ਚ ਭਰਤੀ ਕਰਾਇਆ, ਅਗਸਤ ਦੋ ਹਜ਼ਾਰ ਅਠਾਨਵੇਂ ਵਿੱਚ। ਉਸ ਤੋਂ ਬਾਅਦ ਇਹ ਇੱਕ ਸਾਲ ਟ੍ਰੇਨ ਕਰਨ ਤੋਂ ਬਾਅਦ ਸਤਾਰਾਂ ਸਿੱਖ ਰੈਜੀਮੈਂਟ ਦੇ ਵਿੱਚ, ਜੋ ਕਿ ਜੰਮੂ ਕਸ਼ਮੀਰ 'ਚ ਤਾਇਨਾਤ ਸੀ, ਉੱਥੇ ਇਹਨਾਂ ਨੂੰ ਪੋਸਟ ਕਰਤਾ ਗਿਆ। ਔਰ ਉਸ ਸਮੇਂ ਘੁਸਪੈਠ ਦਾ ਬਹੁਤ ਜ਼ਿਆਦਾ ਬੋਲਬਾਲਾ ਸੀ, ਕਿਉਂਕਿ ਕਾਰਗਿਲ ਜੰਗ ਜਿਹੜੀ ਹੈ ਉਹ ਨੜਿਨਵੇਂ ਦੀ ਬਹੁਤ ਅਜੇ ਚੱਲ ਰਹੀ ਸੀ ਤੇ ਘੁਸਪੈਠ ਬਹੁਤ ਆਈ ਹੋਈ ਸੀ। ਤੇ ਇਸ ਕਰਕੇ ਉਹਨਾਂ ਦਾ ਏਮ ਇਹੀ ਹੈ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਫੌਜ ਦੇ ਅੱਛੇ ਤੋਂ ਅੱਛੇ ਹਥਿਆਰ ਲੁੱਟਣੇ ਹਨ। ਉਹ ਆਪਣੀ ਇਨਸਾਸ ਰਫਲਾਂ ਦਾ ਜ਼ਿਆਦਾ ਇਸਤੇਮਾਲ ਕਰਕੇ ਸੰਤਰੀਆਂ ਨੂੰ ਪੋਸਟਾਂ 'ਤੇ ਆ ਕੇ ਸਾਇਲੈਂਟ ਕਰਦੇ ਸਨ ਤੇ ਉਹ ਕਰਨ ਤੋਂ ਬਾਅਦ ਫਿਰ ਉਸ ਤੋਂ ਬਾਅਦ ਜਿਹੜੇ ਬੈਂਕਰਾਂ ਜਵਾਨ ਸੁੱਤੇ ਹੋਏ ਸਨ, ਉਹਨਾਂ ਨੂੰ ਐਟੋਮੈਟਿਕ ਹਥਿਆਰਾਂ ਦੇ ਨਾਲ ਜਾਂ ਗ੍ਰਨੇਡ ਸਿੱਟ ਕੇ ਮਾਰ ਕੇ ਫਿਰ ਉਸ ਤੋਂ ਬਾਅਦ ਆਪਣੇ ਜਿਹੜੇ ਹਥਿਆਰ ਖੋਹ ਲੈ ਜਾਂਦੇ ਸਨ। ਇਸੇ ਤਰ੍ਹਾਂ ਬਲਜਿੰਦਰ ਸਿੰਘ ਦੀ ਪਲਟਨ ਜਿਹੜੀ ਕੰਪਨੀ ਸੀਗੀ, ਸੀ ਕੰਪਨੀ, ਇਹ ਬਾਰਡਰ 'ਤੇ ਤੈਨਾਤ ਸੀ। ਦੋ ਚੌਦਾਂ ਅਪ੍ਰੈਲ ਦੋ ਹਜ਼ਾਰ ਨੂੰ ਰਾਤ ਦੇ ਦੋ ਵਜੇ ਬਲਜਿੰਦਰ ਸਿੰਘ ਆਪਣੀ ਡਿਊਟੀ 'ਤੇ ਤੈਨਾਤ ਸੀ ਤੇ ਜਦੋਂ ਘੁਸਪੈਠ ਹੋਣ ਲੱਗੀ, ਅੱਗਿਓਂ ਦਰਖਤਾਂ ਦੀ ਆਵਾਜ਼ ਆਈ, ਤਾਂ ਬਲਜਿੰਦਰ ਸਿੰਘ ਨੇ ਨਾਲ ਦੇ ਜਿਹੜੇ ਸੰਤਰੀ ਸੀ ਉਹਨੂੰ ਵੀ ਦੱਸਿਆ ਬੋਲ ਕੇ ਕਿ ਅੱਗੇ ਹਰਕਤ ਹੋ ਰਹੀ ਹੈ ਤਾਂ ਹੁਸ਼ਿਆਰ ਹੋ ਜਾਓ। ਤੇ ਉਸ ਤੋਂ ਬਾਅਦ ਫਿਰ ਜਦੋਂ ਹਥਿਆਰ ਇੱਕ ਫਾਇਰ ਕੀਤਾ ਦੂਸਰੇ ਸੰਤਰੀ ਨੇ, ਅੱਗਿਓਂ ਵੀ ਫਾਇਰ ਆਇਆ ਤੇ ਪੋਸਟ ਨੂੰ ਪੂਰੇ ਨੂੰ ਹੁਸ਼ਿਆਰ ਕਰ ਦਿੱਤਾ ਗਿਆ। ਤੇ ਪੱਥਰ ਦੀ ਆੜ ਲੈਂਦੇ ਹੋਏ ਨਜ਼ਦੀਕ ਤੋਂ ਨਜ਼ਦੀਕ ਆ ਕੇ ਇੱਕ ਘੁਸਪੈਠੀਏ ਨੇ ਬਲਜਿੰਦਰ ਸਿੰਘ ਦੇ ਉੱਤੇ ਫਾਇਰ ਕੀਤਾ, ਜਿਹੜਾ ਕਿ ਉਹਨਾਂ ਦੀ ਪੁੜਪੁੜੀ ਦੇ ਵਿੱਚ ਖੱਬੇ ਪਾਸੇ ਲੱਗਿਆ, ਜਿਹੜਾ ਕਿ ਵੀਹ ਮਿੰਟ ਤੋਂ ਬਾਅਦ ਹੀ ਉਹ ਸ਼ਹੀਦ ਹੋ ਗਏ। ਤੇ ਚੌਦਾਂ ਅਪ੍ਰੈਲ ਦੋ ਹਜ਼ਾਰ ਦੀ ਘਟਨਾ ਹੈ। ਤੇ ਬਾਕੀ ਉਹਨਾਂ ਦਾ ਜਿਹੜਾ ਸਨਮਾਨ ਹੈ, ਉਹ ਉਹਨਾਂ ਦੀ ਮਾਤਾ ਨੂੰ ਪੈਨਸ਼ਨ ਲੱਗੀ ਅਤੇ ਹੋਰ ਵੀ ਜੋ ਵੀ ਗ੍ਰੈਜੂਟੀ ਜਾਂ ਜੋ ਵੀ ਆਰਮੀ ਦੀ ਬੈਨੀਫਿਟ ਸਨ, ਉਹ ਸਾਰੇ ਕੁਛ ਏ ਜੀ I F ਉਹ ਵੀ ਸਾਰਾ ਕੁਛ ਮਿਲਿਆ। ਤੇ
ਉਸ ਸਮੇਂ ਸਰਕਾਰਾਂ ਵੱਲੋਂ ਵੀ ਕੁਛ ਮਾਨ ਸਨਮਾਨ ਕੀਤਾ ਗਿਆ ਸੀ?
ਹਾਂ, ਸਨਮਾਨ ਕੀਤਾ ਗਿਆ, ਉਹਨਾਂ ਨੇ ਮੈਡਲ ਦਿੱਤੇ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਆਫਰ ਰੱਖਿਆ ਕਿ ਤੁਸੀਂ ਇੱਕ ਜਾਂ ਪੈਟਰੋਲ ਪੰਪ ਜਾਂ ਗੈਸ ਏਜੰਸੀ ਜਾਂ ਤੁਸੀਂ ਇੱਕ ਪਰਿਵਾਰ ਦੇ ਬੱਚੇ ਨੂੰ ਮਾਰ ਕੇ ਤੁਸੀਂ ਸਰਵਿਸ ਦਵਾ ਸਕਦੇ ਹੋ। ਸੋ ਜਿਹੜਾ ਸਾਡਾ ਬੜਾ ਲੜਕਾ ਸੀ, ਉਹਨੂੰ ਫਿਰ ਮਜਬੂਰੀ ਹਾਲਤ ਨਾਲ ਡਿਸਚਾਰਜ ਕਰਾਉਣਾ ਪਿਆ, ਕਿਉਂਕਿ ਇਹਨਾਂ ਦੀ ਮਾਤਾ ਦੀ ਹਾਲਤ ਖਰਾਬ ਹੋ ਗਈ।
ਉਹ ਵੀ ਫੌਜ ਵਿੱਚ ਸੀ?
ਉਹ ਵੀ ਫੌਜ ਵਿੱਚ ਸੀ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਆਪਣੇ ਸੀਨੀਅਰ ਟੂ the service ਦਿੱਤੀ ਗਈ, ਜਿਹੜਾ ਕਿ ਡਿਸਟ੍ਰਿਕਟ ਦੇ ਵਿੱਚ ਇਸ ਸਮੇਂ ਹਾਜ਼ਰ ਗ੍ਰੇਡ ਟੂ ਸਰਵਿਸ ਕਰ ਰਹੇ ਹਨ। ਤੇ ਬਾਕੀ ਹੋਰ ਜਿਹੜਾ ਸਮੇਂ ਸਮੇਂ ਸਿਰ ਉਹ ਆ ਰਿਹਾ, ਸਾਰਾ ਬੈਨੀਫਿਟ ਸਾਨੂੰ ਮਿਲ ਰਿਹਾ ਹੈ। ਤੇ ਹੁਣ ਵੀ ਉਹਨਾਂ ਦੀ ਮਾਤਾ ਦੀ ਮੌਤ ਹੋਣ ਤੋਂ ਬਾਅਦ ਉਹਦੀ ਇੰਪਲਾਈ ਕੀਤੀ ਸੀ ਮੈਂ ਫਾਦਰ ਦੇ ਨਾਂ ਤੇ, ਮੇਰੇ ਨਾਂ ਤੇ, ਉਹਨਾਂ ਦੀ ਫੈਮਿਲੀ ਪੈਨਸ਼ਨ ਜਿਹੜੀ ਹੈ ਉਹ ਰਿਲੀਜ਼ ਹੋ ਗਈ ਹੈ। ਤੇ ਹੋਰ ਮੇਰੀ ਇਹ ਬੇਨਤੀ ਹੈ ਕਿ ਦੇਸ਼ ਵਾਸੀਆਂ ਸਾਰਿਆਂ ਨੂੰ ਇਸ ਦਿਨ ਤੇ ਸਾਰਿਆਂ ਨੂੰ ਮਨਾਏ ਜਾਣ ਦਰਜਾ ਬਦਰਜਾ, ਤਾਂ ਕਿ ਉਹਨਾਂ ਦੀ ਜਿਹੜੀ ਪਰਿਵਾਰ ਹਨ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ ਇੱਕ ਥਾਂ 'ਤੇ ਇਕੱਠੇ ਹੋ ਕੇ, ਜਿਹਦਾ ਛੱਬੀ ਜਨਵਰੀ ਜਾਂ ਦੂਸਰੇ ਦਿਨ ਮਨਾਉਂਦੇ ਹਾਂ ਅਸੀਂ, ਤਾਂ ਕਿ ਜਿਹੜੇ ਸਾਡੀ ਨਵੀਂ ਪਨੀਰੀ ਹੈ, ਸਾਡੇ ਨਵੇਂ ਜੰਗ ਜਵਾਨ ਨੌਜਵਾਨ ਹਨ, ਉਹਨਾਂ ਨੂੰ ਇਹ ਫੌਜ 'ਚ ਹੋਣ ਦਾ ਉਤਸ਼ਾਹ ਮਿਲ ਸਕੇ ਜੀ।
ਅੱਜ ਕੱਲ੍ਹ ਦੇ ਨੌਜਵਾਨ ਅਹ,
ਇਹ ਸੁਨੇਹਾ ਦੇਣਾ ਚਾਹੁੰਦਾ ਕਿ ਨੌਜਵਾਨਾਂ ਨੂੰ ਬੇਸ਼ੱਕ ਸਰਕਾਰ ਨੇ ਆਪਣੀ ਸਕੀਮ ਦੇ ਤਹਿਤ ਅਗਨੀਵੀਰ ਚਾਰ ਸਾਲ ਦੀ ਸਰਵਿਸ ਕਰਤੀ ਗਈ ਹੈ, ਲੇਕਿਨ ਫਿਰ ਵੀ ਹਾਲਾਂਕਿ ਇਸ ਤੋਂ ਜਿਹੜੇ ਆਰਮੀ ਦਾ ਕੋਈ ਵੀ ਪਰਸਨ ਖੁਸ਼ ਨਹੀਂ ਹੈ, ਕਿਉਂਕਿ ਆਰਮੀ ਨੂੰ ਇਹ ਸਾਰਾ ਪਤਾ ਹੈ ਕਿ ਚਾਰ ਸਾਲ ਦੇ ਵਿੱਚ ਸਿਪਾਹੀ ਇੱਕ ਆਪਣੀ ਡਿਊਟੀ ਨਹੀਂ ਕਰ ਸਕਦਾ, ਉਹ ਆਪਣੀ ਅਸਲੀ ਡਿਊਟੀ ਨਿਭਾਉਣੇ ਤੋਂ ਬੜਾ ਅਜੇ ਛੋਟਾ ਬੱਚਾ ਹੀ ਹੁੰਦਾ ਹੈ। ਤੇ ਇਸ ਕਰਕੇ।